ਮਹਾਰਾਜ ਦੇ ਹੁਕਮ ਨਾਲ ਫਿਰ ਅਸਥਾਨ ਬਣਾਇਆ ਤੇ ਸੇਵਾ ਉੱਥੇ ਚੱਲਦੀ ਪਈ ਏ। ਹਾਂਜੀ, ਉਹਨਾਂ ਦੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਸਾਂ। ਜਲੰਧਰ ਤੋਂ ਨਾ ਉਹ ਇੱਧਰ ਆ ਰਹੇ ਸਨ, ਬੱਸ 'ਚ ਬੈਠੇ, ਨਕੋਦਰ ਦੀ ਬੱਸ ਲਈ, ਤੇ ਉਹ ਆਮ ਗ੍ਰਸਤੀਆਂ ਵਾਂਗੂ ਕੱਪੜੇ ਨੇ, ਕਿਸੇ ਨੂੰ ਕੋਈ ਪਤਾ ਨਹੀਂ ਵੀ ਐਡਾ ਵੱਡਾ ਕੋਈ ਫਕੀਰ ਤੇ ਮੇਰੀ ਨਾਲ ਸੀਟ ਤੇ ਬੈਠਾ ਹੈ। ਤੇ ਜਦੋਂ ਬੈਠੇ ਤੇ ਉੱਥੇ ਇੱਕ ਬੀਬਾ ਸੀ ਤੋਂ ਕਾਫੀ ਬਾਬਾ ਜੀ ਪੁੱਛਦੇ, ਬੇਟਾ ਵੀ ਤੁਸੀਂ ਰੋ ਕਿਉਂ ਰਹੇ ਹੋ? ਕਹਿਣ ਲੱਗੀ, ਬਾਬਾ ਜੀ ਘਰ ਦਾ ਬਹੁਤ ਵੱਡਾ ਦੁੱਖ ਹੈ, ਪੁੱਛੋ ਕੁਛ ਨਾ। ਉਹ ਕਹਿਣ ਲੱਗੇ, ਦੱਸੋ ਤੇ ਸਹੀ। ਉਹਨੇ ਸੋਚਿਆ ਪਤਾ ਨਹੀਂ ਕੌਣ ਹੈ ਰਾਹੀ ਮੁਸਾਫਰ, ਨੂੰ ਮੈਂ ਕੀ ਦੱਸਾਂ। ਪਰ ਉਹਨੂੰ ਜਦੋਂ ਲੱਗਾ ਵੀ ਬਜ਼ੁਰਗ ਨੇ ਪਿਆਰ ਨਾਲ ਪੁੱਛਦੇ ਨੇ, ਇਹਦੇ ਬੋਲਾਂ ਵਿੱਚ ਕੋਈ ਦਮ ਹੈ, ਕੋਈ ਹਮਦਰਦੀ ਹੈ, ਪਿਆਰ ਹੈ, ਤੇ ਉਹਨੇ ਪੁੱਛ ਲਿਆ ਵੀ ਕੀ। ਕਹਿਣ ਲੱਗੀ ਵੀ ਇਸ ਤਰ੍ਹਾਂ ਵੀ ਮੇਰਾ ਪਤੀ ਮਸਕਟ ਗਿਆ ਸੀ ਕਿਸੇ ਬਾਹਰਲੇ ਮੁਲਕ ਵਿੱਚ, ਤੇ ਮੇਰੇ ਬੱਚੇ ਨੇ ਛੋਟੇ ਛੋਟੇ, ਉਹ ਮੁੜ ਕੇ ਨਾ ਉਹਦੀ ਚਿੱਠੀ ਪੱਤਰ ਆਇਆ ਨਾ ਕੋਈ ਫੋਨ। ਪਹਿਲਾਂ ਮਾਪੇ ਉਡੀਕਦੇ ਰਹੇ, ਹੌਲੀ ਹੌਲੀ ਇਹ ਖਬਰ ਆਈ ਵੀ ਉਹ ਚੜ੍ਹਾਈ ਕਰ ਗਿਆ। ਤੇ ਪਹਿਲਾਂ ਉਡੀਕਦੇ ਸਾਂ ਤੇ ਮੈਂ ਕਮਲੀ ਹੋਈ ਫਿਰਦੀ ਆਂ ਪਈ ਉਹ ਚਲੇ ਗਏ। ਹੁਣ ਪਹਿਲਾਂ ਤੇ ਸੱਸ ਸਹੁਰਾ ਸਾਂਭਦੇ ਸੀ, ਹੁਣ ਉਹ ਜਿਹੜਾ ਵੀ ਉਹ ਥੋੜ੍ਹਾ ਜਿਹਾ ਨਫ਼ਰਤ ਕਰਨ ਲੱਗ ਗਏ ਵੀ ਕਿੱਥੋਂ ਸਾਡੇ ਗਲ ਬਲਾ ਪੈ ਗਈ, ਸਾਂਭੀਏ। ਤੇ ਮਾਪੇ ਸਨ ਉਹ ਮਦਦ ਕਰਦੇ ਸਨ, ਉਹ ਵੀ ਹੁਣ ਸੋਚਣ ਲੱਗ ਪਏ ਨੇ ਵੀ ਇਹ ਇਹ ਸਾਰੀ ਜ਼ਿੰਦਗੀ ਅਸੀਂ ਸਾਂਭਾਂਗੇ, ਕਿਵੇਂ ਗੁਜ਼ਾਰਾ ਕਰਾਂਗੇ ਅਸੀਂ। ਅੱਛਾ, ਤੇ ਹੁਣ ਮੈਂ ਕੀ ਕਰਾਂ, ਕਿੱਥੇ ਜਾਵਾਂ ਲੈ ਕੇ? ਮਾਪਿਆਂ ਵੱਲੋਂ ਵੀ, ਪੇਕਿਆਂ ਤੇ ਸਹੁਰਿਆਂ ਦੋਨੋਂ ਵੱਲੋਂ ਧੱਕੇ ਪੈ ਰਹੇ ਨੇ, ਪਤੀ ਨੇ ਆਉਣਾ ਕੋਈ ਨਹੀਂ, ਤੇ ਰੋਵਾਂ ਨਾ ਤੇ ਕੀ ਕਰਾਂ? ਕਹਿਣ ਲੱਗੇ, ਧੀਏ ਇੱਕ ਕੰਮ ਕਰੇਂਗੀ? ਕਹਿੰਦੇ ਦੱਸੋ। ਕਹਿੰਦੇ ਨਾ ਸਿੰਘਾਂ ਨੂੰ ਸੱਦ ਕੇ ਨਾ ਇੱਕ ਘਰੇ ਅਖੰਡ ਪਾਠ ਸਾਹਿਬ ਕਰਾ ਦੇ, ਮਹਾਰਾਜ ਕਿਰਪਾ ਕਰਨਗੇ, ਜਿੱਦਣ ਭੋਗ ਪਏਗਾ ਨਾ ਉਦੋਂ ਜਾਂ ਭੋਗ ਤੋਂ ਬਾਅਦ ਪਤੀ ਤੇਰਾ ਆਪੇ ਘਰ ਆ ਜਾਏਗਾ, ਉਹਦੀ ਡੈਥ ਨਹੀਂ ਹੋਈ, ਮੌਤ ਨਹੀਂ, ਉਹ ਜਿਉਂਦਾ। ਉਹ ਵੇਖੇ ਵੀ ਕੌਣ ਹੈ ਜਿਹੜੇ ਬੜੇ ਸੌਖੇ ਕਹਿ ਰਹੇ ਨੇ। ਖੈਰ ਉਹਨੇ ਪੇਕਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਪੈਸਾ ਤਾਂ ਸਾਡੇ ਕੋਲ ਕੋਈ ਨਹੀਂ, ਪਰ ਜੇ ਪਤੀ ਘਰ ਆਉਂਦਾ ਤਾਂ ਅਸੀਂ ਔਖੇ ਸੌਖੇ ਫੜ ਕੇ ਲਾ ਦਿਆਂਗੇ, ਤੂੰ ਪਾਠ ਕਰਾ। ਉਹਨੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾ ਲਿਆ, ਉਹਦੀ ਸ਼ਰਧਾ ਬਣ ਗਈ, ਨਾਲੇ ਤਜਰਬਾ ਹੀ ਸੀ ਵੀ ਨਹੀਂ ਤੇ ਆਇਆ ਤੇ ਨਹੀਂ, ਚਲੋ ਗੁਰਬਾਣੀ ਪੜ੍ਹਨੀ ਹੈ। ਇੱਧਰ ਉੱਧਰ ਸੁਣਨੀਆਂ ਵੀ ਪਈਆਂ, ਪਰ ਜਦੋਂ ਭੋਗ ਪਿਆ ਤੇ ਜਿਵੇਂ ਬਾਬਾ ਜੀ ਹੋਰਾਂ ਨੇ ਕਿਹਾ ਸੀ ਨਾ ਵੀ ਸਵੇਰੇ ਚਾਰ ਵਜੇ ਉਹ ਪੁਰਸ਼ ਆ ਜਾਊਗਾ, ਤੇ ਉਹ ਹੀ ਮਹਾਰਾਜ ਨੇ ਕਿਰਪਾ ਕੀਤੀ, ਉਦੋਂ ਹੀ ਪਤਾ ਲੱਗਾ ਜਦੋਂ ਉਹਦਾ ਪਤੀ ਘਰ ਆ ਗਿਆ। ਆਇਆ ਤੇ ਇਹਨਾਂ ਨੇ ਨਾ ਬਾਬਾ ਜੀ ਦੀ ਇੱਕ ਫੋਟੋ ਲੈ ਲਈ ਸੀ ਤੇ ਘਰ ਲਾਈ ਹੋਈ ਸੀ।
ਆਪਾਂ ਉਹਨਾਂ ਨੂੰ ਸਤਿਕਾਰ ਨਾਲ ਸਰੂਪ ਕਹਿ ਦਈਦਾ, ਮਹਾਰਾਜ ਦੀ ਫੋਟੋ ਨੂੰ ਆਪਾਂ ਫੋਟੋ ਨਹੀਂ ਕਹਿੰਦੇ, ਸਰੂਪ ਕਹਿ ਲਈਦਾ। ਸਾਧੂਆਂ ਦੀ ਫੋਟੋ ਨੂੰ ਫੋਟੋ ਨਹੀਂ ਕਹੀਦਾ, ਸਤਿਕਾਰ ਵਜੋਂ ਸਰੂਪ ਆਖ ਲਈਦਾ ਜੀ। ਹਾਂਜੀ, ਜਿਵੇਂ ਆਪਾਂ ਮਹਾਰਾਜ ਦੇ ਘਰ ਵਾਲੀਆਂ ਨੂੰ ਮਹਿਲ ਆਖਦੇ ਹਾਂ, ਪਤਨੀ ਨਹੀਂ ਕਹੀਦਾ। ਹਾਂਜੀ, ਇੱਕ ਸਤਿਕਾਰ ਹੁੰਦਾ ਹੈ। ਤੇ ਉਹ ਵੇਖ ਕੇ ਤੇ ਉਹ ਪਰਿਵਾਰ ਦਾ ਤੇ ਤੁਸੀਂ ਸੋਚੋ ਹੁਣ ਕੀ ਹਾਲ ਹੋਏਗਾ ਵੀ ਜਿਸ ਨੂੰ ਪਤਾ ਹੀ ਨਹੀਂ ਸੀ ਵੀ ਬੱਚੇ ਨੇ ਆਉਣਾ ਕਿ ਨਹੀਂ, ਉਹ ਆ ਗਿਆ। ਮਾਂ ਪਿਓ ਵੀ ਰੋ ਰੋ ਕੇ ਖੁਸ਼ੀ ਜ਼ਾਹਰ ਕਰ ਰਹੇ ਤੇ ਬੱਚੇ ਵੀ ਘਰ ਵਾਲੇ। ਪਰ ਜਦੋਂ ਕਹਿੰਦੇ ਵੀ ਆਹ ਕੌਣ ਏ ਬਾਬਾ ਜਾਂ ਸਾਧੂ, ਕਿਉਂਕਿ ਉਹ ਲੱਗਦਾ ਨਹੀਂ ਨਾ ਇਸ ਤਰ੍ਹਾਂ ਭਈ ਇਹ ਕੋਈ ਸਾਧੂ ਮਹਾਤਮਾ ਵੀ ਕਿਸੇ ਜਗ੍ਹਾ ਬੈਠੇ ਹੋਣਗੇ ਜਿਵੇਂ ਆਮ ਬੰਦਾ। ਕਹਿਣ ਲੱਗੇ ਜੀ ਇਹਨਾਂ ਨੇ ਸਾਨੂੰ ਬਚਨ ਕੀਤਾ ਸੀ। ਕਹਿੰਦੇ ਤੇ ਮੇਰੇ ਕੋਲ ਉੱਥੇ ਗਏ ਸਨ, ਮੈਨੂੰ ਪਾਰਕ 'ਚ ਮੈਂ ਰੋਂਦਾ ਸੀ ਬੈਠਾ, ਮੈਂ ਕੀ ਕਰਾਂ, ਤੇ ਕਾਗਜ਼ ਨਹੀਂ ਸੀ ਬਣਦੇ ਵਾਪਸ ਆਉਣ ਦੇ ਤੇ ਸਾਧਨ ਵੀ ਕੋਈ ਨਹੀਂ ਸੀ, ਉਦਾਸ ਸਾਂ ਵੀ ਛੱਡੋ ਪਰਾਂ, ਪਤਾ ਨਹੀਂ ਨਾ ਅੱਗੇ ਜੋਗਾ ਨਾ ਪਿੱਛੇ ਜੋਗਾ। ਤੇ ਇਹਨਾਂ ਨੇ ਮੈਨੂੰ ਕਿਹਾ ਪੁੱਤਰ ਤੂੰ ਕਾਗਜ਼ ਬਣਾ ਤੇ ਵਾਪਸ ਜਾ। ਤੇ ਮੈਂ ਕਿਹਾ ਮੇਰੇ ਕਾਗਜ਼ ਬਣਦੇ ਨਹੀਂ। ਕਹਿੰਦੇ ਹੁਣ ਬਣ ਜਾਣਗੇ। ਉਧਰ ਕਾਗਜ਼ ਬਣ ਗਏ ਅਗਲੇ ਦਿਨ ਹੀ। ਕਹਿੰਦੇ ਟਿਕਟ ਜੋਗੇ ਪੈਸੇ ਨਹੀਂ। ਕਹਿੰਦੇ ਅਸੀਂ ਦਿਆਂਗੇ। ਕਹਿੰਦੇ ਇਹਨਾਂ ਨੇ ਤੇ ਮੈਨੂੰ ਟਿਕਟ ਦੇ ਪੈਸੇ ਦਿੱਤੇ ਤੇ ਇਹਨਾਂ ਨੇ ਮੇਰੇ ਕਾਗਜ਼ ਬਣਾਏ, ਮੁੜ ਕੇ ਮੈਨੂੰ ਲੱਭੇ ਨਹੀਂ। ਤੇ ਫਿਰ ਪਤਾ ਲੱਗਾ ਇਹ ਕੋਈ ਸਾਧੂ ਆਮ ਸਾਧੂ ਨਹੀਂ, ਕੋਈ ਪੂਰਨ ਸਾਧੂ ਹੈ। ਫਿਰ ਉਹ ਬੀਬਾ ਨੇ ਕਾਫੀ ਚਰਚਾ ਕਰਨੀ ਹੀ ਸੀ, ਚਰਚਾ ਕੀਤੀ ਤੇ ਉਹਦੇ ਨਾਲ ਹੋਰ ਕਈਆਂ ਦਾ ਭਲਾ ਹੋਇਆ। ਪਰ ਸਾਧੂ ਕਦੇ ਚਾਹੁੰਦੇ ਨਹੀਂ ਵੀ ਸਾਡੀਆਂ ਗੱਲਾਂ ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਦੱਸੋ।